ਤੂਫਾਨ ਦੇ ਨਾਲ ਭਾਰੀ ਬਰਸਾਤ ਤੇ ਗੜੇਮਾਰੀ ਹੋਈ ਹੈ। ਸੜਕਾਂ ਦੇ ਕਿਨਾਰੇ ਜਿਹੜੇ ਦਰਖਤ ਹੁੰਦੇ ਨੇ ਲੱਗੇ ਹੋਏ, ਉਹ ਉਖੜ ਗਏ, ਕਈ ਦਰਖਤ ਉਖੜੇ ਨੇ, ਕਈ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਤੇ ਇਸ ਤੂਫਾਨ ਨੇ ਇੱਕ ਮੋਬਾਈਲ ਟਾਵਰ ਨੂੰ ਹੀ ਉਖਾੜ ਦਿੱਤਾ। ਜੀ ਹਾਂ, ਮੋਬਾਈਲ ਟਾਵਰ ਜਿਹੜਾ ਬਹੁਤ ਉੱਚਾ ਲੱਗਿਆ ਹੁੰਦਾ ਹੈ, ਤੁਸੀਂ ਕਹਿ ਸਕਦੇ ਹੋ 50-100 ਫੁੱਟ ਉੱਚਾ ਲੱਗਿਆ ਹੁੰਦਾ ਹੈ, ਵੱਖ-ਵੱਖ ਹਾਈਟ ਦੇ ਉੱਤੇ ਹੁੰਦੇ ਨੇ। ਤਾਂ ਮੋਬਾਈਲ ਟਾਵਰ ਡਿੱਗਣ ਦੀ ਵਜ੍ਹਾ ਦੇ ਨਾਲ ਕਈ ਘਰਾਂ ਦੀਆਂ ਛੱਤਾਂ ਨੂੰ ਨੁਕਸਾਨ ਪਹੁੰਚਿਆ, ਲੈਂਟਰ ਟੁੱਟ ਗਿਆ, ਪਾਣੀ ਦੀਆਂ ਟੈਂਕੀਆਂ ਬੁਰੀ ਤਰ੍ਹਾਂ ਟੁੱਟ ਗਈਆਂ, ਕਈ ਗੱਡੀਆਂ ਨੂੰ ਨੁਕਸਾਨ ਪਹੁੰਚਿਆ ਹੈ। ਮੋਬਾਈਲ ਨੈਟਵਰਕ ਅਤੇ ਬਿਜਲੀ ਸਪਲਾਈ ਵੀ ਅਸਰ ਹੇਠ ਹੈ। ਹੁਣ ਗੱਲ ਅਸੀਂ ਕਿਸਾਨਾਂ ਦੀ ਵੀ ਕਰ ਲਈਏ। ਤਸਵੀਰ ਮੈਂ ਮੋਬਾਈਲ ਟਾਵਰ ਵਾਲੀ ਕੁਝ ਹੀ ਪਲਾਂ 'ਚ ਤੁਹਾਡੀ ਟੀਵੀ ਸਕਰੀਨ ਤੇ ਦਿਖਾਵਾਂਗਾ। ਕਿੱਥੇ ਕਿੱਥੇ ਅਲਰਟ ਹੈ ਉਹ ਵੀ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਫਤਿਹਗੜ੍ਹ ਸਾਹਿਬ, ਗੁਰਦਾਸਪੁਰ, ਪਟਿਆਲਾ, ਰੋਪੜ, ਮੋਹਾਲੀ, ਸੰਗਰੂਰ, ਮਾਨਸਾ, ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਅਲਰਟ ਹੈ। ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਦੂਜੇ ਪਾਸੇ ਦੁਆਬੇ ਚ ਆ ਜਾਓ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਦੇ ਵਿੱਚ ਔਰ ਲੁਧਿਆਣਾ ਵਾਲੇ ਪਾਸੇ ਚਲੇ ਜਾਓ, ਇੱਥੇ ਵੀ ਅਲਰਟ ਹੈ। ਤੇ ਇਸ ਤੂਫਾਨ ਦੇ ਨਾਲ ਭਾਰੀ ਬਰਸਾਤ ਹੋਈ ਹੈ ਔਰ ਖੇਤਾਂ ਦੇ ਵਿੱਚ ਖੜੀ ਫਸਲ ਦਾ ਵੀ ਨੁਕਸਾਨ ਹੋਇਆ ਹੈ। ਦਰਅਸਲ ਸੰਗਰੂਰ ਦੇ ਵਿੱਚ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਹ ਸਾਫ਼ ਦੱਸ ਰਹੀਆਂ ਨੇ ਕਿ ਨੁਕਸਾਨ ਜ਼ਬਰਦਸਤ ਜੇ ਇੱਕ ਟਾਵਰ ਡਿੱਗਣ ਦੀ ਵਜ੍ਹਾ ਨਾਲ ਹੋਇਆ ਹੈ, ਤਾਂ ਕੁਝ ਇਸ ਤਰੀਕੇ ਦੀ ਸਥਿਤੀ ਮੰਡੀਆਂ ਦੇ ਵਿੱਚ ਵੀ ਹੋ ਸਕਦਾ ਹੈ ਹੋਈ ਹੋਵੇ। ਤਾਂ ਸੰਗਰੂਰ ਦੇ ਵਿੱਚ ਤੇਜ਼ ਤੂਫਾਨ ਦੀ ਵਜ੍ਹਾ ਦੇ ਨਾਲ ਪਹਿਲੀ ਤਸਵੀਰ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਖੱਬੇ ਪਾਸੇ, ਜਦੋਂ ਤੇਜ਼ ਤੂਫਾਨ ਆ ਰਿਹਾ ਸੀ ਸੜਕ ਦੇ ਉੱਤੇ ਕੀ ਸਥਿਤੀ ਹੈ ਉਸ ਸਮੇਂ ਦੀਆਂ ਤਸਵੀਰਾਂ, ਔਰ ਸੱਜੇ ਪਾਸੇ ਤੁਸੀਂ ਦੇਖੋ ਜਿਹੜਾ ਬਹੁਤ ਉੱਚਾ ਟਾਵਰ ਮੋਬਾਈਲ ਦਾ ਲੱਗਿਆ ਹੁੰਦਾ ਹੈ ਉਹ ਡਿੱਗ ਗਿਆ, ਕਈ ਘਰਾਂ ਦੇ ਉੱਤੇ ਜਾ ਕੇ ਡਿੱਗਿਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਨੀਚੇ ਗੱਡੀਆਂ ਖੜੀਆਂ ਸੀ, ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ। ਜਿਹੜੀਆਂ ਬਿਜਲੀ ਦੀਆਂ ਤਾਰਾਂ ਸੀ ਉਹਨਾਂ ਨੂੰ ਨੁਕਸਾਨ ਪਹੁੰਚਿਆ ਹੈ, ਬਿਜਲੀ ਬੰਦ ਹੈ। ਮੋਬਾਈਲ ਟਾਵਰ ਟੁੱਟਣ ਤੋਂ ਬਾਅਦ ਜਿਹੜਾ ਮੋਬਾਈਲ ਕਨੈਕਟੀਵਿਟੀ ਹੈ ਉਹ ਤਕਰੀਬਨ ਖਤਮ ਹੋ ਗਈ ਹੈ ਔਰ ਤੇਜ਼ ਤੂਫਾਨ ਦੇ ਨਾਲ ਜ਼ਬਰਦਸਤ ਬਰਸਾਤ ਸੰਗਰੂਰ ਦੇ ਵਿੱਚ ਹੁੰਦੀ ਹੋਈ ਨਜ਼ਰ ਆਈ ਹੈ। ਔਰ ਮੈਂ ਵੀ ਤੁਹਾਨੂੰ ਦੱਸ ਰਿਹਾ ਕਿ ਮੌਸਮ ਵਿਭਾਗ ਨੇ ਕਿੱਥੇ-ਕਿੱਥੇ ਅਲਰਟ ਜਾਰੀ ਕੀਤਾ। ਤਾਂ ਮੈਂ ਸ਼ੁਰੂਆਤ ਕਰ ਲੈਣਾ, ਪਹਿਲਾਂ ਗੱਲ ਕਰੀਏ ਅਸੀਂ ਦੁਆਬੇ ਦੀ। ਦੁਆਬੇ ਦੇ ਵਿੱਚ ਇੱਕ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੋਵੇਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੈ। ਇਸ ਤੋਂ ਬਾਅਦ ਤੁਸੀਂ ਮਾਲਵੇ ਵਾਲੇ ਪਾਸੇ ਆ ਜਾਓ। ਮਾਲਵਾ ਇੱਕ ਵੱਡਾ ਹਿੱਸਾ ਮਾਲਵੇ ਦਾ, ਬਿਲਕੁਲ ਚੰਡੀਗੜ੍ਹ ਤੋਂ ਸ਼ੁਰੂ ਹੋ ਜਾਓ ਤਾਂ ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ। ਔਰ ਜੇਕਰ ਮੈਂ ਮਾਝੇ ਵਾਲੇ ਪਾਸੇ ਚਲਿਆ ਜਾਵਾਂ ਤਾਂ ਉੱਥੇ ਵੀ ਪਠਾਨਕੋਟ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਬਰਸਾਤ ਔਰ ਗੜੇਮਾਰੀ ਦੀ ਵਜ੍ਹਾ ਦੇ ਨਾਲ ਫਸਲਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੁੰਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਤੇ ਨੁਕਸਾਨ ਕਿੰਨਾ ਜ਼ਿਆਦਾ ਹੋਇਆ ਹੋਏਗਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਹਿਲੀ ਤਸਵੀਰ ਜ਼ਬਰਦਸਤ ਤੇਜ਼ ਤੂਫਾਨ, ਜ਼ਬਰਦਸਤ ਝੱਖੜ ਨਜ਼ਰ ਆਉਂਦਾ ਹੈ। ਦੂਜੀ ਤਸਵੀਰ ਝੱਖੜ ਦੀ ਵਜ੍ਹਾ ਦੇ ਨਾਲ ਮੋਬਾਈਲ ਟਾਵਰ ਟੁੱਟ ਗਿਆ, ਢਹਿ ਗਿਆ, ਜਾਂ ਮੈਂ ਕਹਾਂ ਕਿ ਬਿਲਕੁਲ ਮਲਬੇ ਦੇ ਵਿੱਚ ਤਬਦੀਲ ਹੋ ਗਿਆ। ਦਰਖਤ ਉਖੜੇ ਨੇ, ਟਾਵਰ ਡਿੱਗ ਗਿਆ ਹੈ ਔਰ ਤੂਫਾਨ ਦੀ ਵਜ੍ਹਾ ਦੇ ਨਾਲ ਨੁਕਸਾਨ ਬਹੁਤ ਵੱਡੇ ਪੱਧਰ ਦੇ ਉੱਤੇ ਹੋਇਆ।
ਪੂਰੇ ਪੰਜਾਬ ਦੇ ਵਿੱਚ ਕੀਤਾ, ਪਰ ਸਭ ਤੋਂ ਜ਼ਿਆਦਾ ਨੁਕਸਾਨ ਦੀ ਤਸਵੀਰ ਅਸੀਂ ਤੁਹਾਨੂੰ ਸੰਗਰੂਰ ਦੀ ਦਿਖਾਉਣ ਲੱਗੇ ਹਾਂ। ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ ਕਿ ਇੱਕ ਨਿੱਜੀ ਕੰਪਨੀ ਦੇ, ਜੀਓ ਕੰਪਨੀ ਦੇ ਟਾਵਰ ਦੇ ਵੱਲੋਂ ਵੱਡਾ ਨੁਕਸਾਨ ਕਰ ਦਿੱਤਾ ਗਿਆ ਹੈ। ਜਦੋਂ ਤੇਜ਼ ਹਨੇਰੀ, ਤੇਜ਼ ਬਾਰਿਸ਼ ਆਉਂਦੀ ਹੈ ਤਾਂ ਵੱਡੇ ਪੱਧਰ ਦੇ ਉੱਪਰ ਜਿਹੜਾ ਇਹ ਜੀਓ ਕੰਪਨੀ ਦਾ ਟਾਵਰ ਹੈਗਾ ਸੀ, 3 ਤੋਂ ਲੈ ਕੇ 4 ਘਰਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ। ਤਾਂ ਤਸਵੀਰਾਂ ਬੇਹੱਦ ਖਤਰਨਾਕ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਜੀਓ ਕੰਪਨੀ ਦੇ ਟਾਵਰ ਦੇ ਵੱਲੋਂ 3 ਤੋਂ ਲੈ ਕੇ 4 ਘਰਾਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਕਰ ਦਿੱਤਾ ਜਾਂਦਾ। ਜਦੋਂ ਤੇਜ਼ ਮੀਂਹ, ਤੇਜ਼ ਹਨੇਰੀ ਆਉਂਦੀ ਆ ਤਾਂ 3 ਤੋਂ ਲੈ ਕੇ 4 ਘਰਾਂ ਨੂੰ ਤਕਰੀਬਨ 150-200 ਮੀਟਰ ਤੱਕ ਇਸ ਟਾਵਰ ਦੀ ਚਪੇਟ ਦੇ ਵਿੱਚ ਜਿਹੜੇ ਘਰ, ਜਿਹੜੀ ਇੱਕ ਗੱਡੀ ਆਉਂਦੀ ਆ, ਉਹਦਾ ਵੱਡਾ ਨੁਕਸਾਨ ਹੁੰਦਾ। ਕੁਝ ਏਸੀ ਜਿਹੜੇ ਹੈਗੇ ਨੇ, ਤੁਹਾਨੂੰ ਉੱਥੋਂ ਤਸਵੀਰ ਤੋਂ ਦਿਖਾਉਣੀ ਚਾਹਾਂਗਾ ਕਿ ਅਗਰ ਜ਼ੂਮ ਕਰਕੇ ਦਿਖਾਇਆ ਜਾਵੇ ਤਾਂ ਜਿਹੜਾ ਉਹ ਏਸੀ ਹੈਗੇ ਨੇ, ਉਹਨਾਂ ਦਾ ਵੀ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ। ਇਸ ਘਰ ਦੀ ਜਿਹੜੀ ਪਾਣੀ ਵਾਲੀ ਟੈਂਕੀ ਹੈਗੀ ਆ, ਉਹ ਟੁੱਟ ਗਈ, 2 ਲੈਂਟਰ ਇਸ ਘਰ ਦੇ ਟੁੱਟ ਗਏ। ਤਾਂ ਉਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਇਹ ਜੀਓ ਦਾ ਟਾਵਰ ਲੱਗਿਆ ਹੋਇਆ ਸੀ, ਜਿੱਥੇ ਕਿ ਜਦੋਂ ਤੇਜ਼ ਮੀਂਹ ਹਨੇਰੀ ਆਉਂਦੀ ਆ, ਵੱਡੇ ਪੱਧਰ ਦਾ ਜਿਹੜਾ ਨੁਕਸਾਨ ਹੈਗਾ ਇਸ ਟਾਵਰ ਦਾ ਹੋ ਗਿਆ, ਜਿਸ ਦੇ ਕਾਰਨ ਭਾਰੀ ਨੁਕਸਾਨ ਦਾ ਸਾਹਮਣਾ ਜਿਹੜਾ ਹੈਗਾ ਇਹ 3 ਘਰਾਂ ਦੇ ਲੋਕਾਂ ਨੂੰ ਕਰਨਾ ਪਿਆ। ਤਾਂ ਨੀਚੇ ਇੱਕ ਗੱਡੀ ਖੜੀ ਸੀ, ਉਹ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਨੁਕਸਾਨ ਦਾ ਕਾਫੀ ਜ਼ਿਆਦਾ ਵੱਡਾ ਉਹਦਾ ਨੁਕਸਾਨ ਹੋਇਆ। ਤਾਂ ਜਿਹੜੇ ਭਰਾਵਾਂ ਦਾ ਨੁਕਸਾਨ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੁਕੇਸ਼ ਜੀ ਸਾਡੇ ਨਾਲ ਨੇ। ਮੁਕੇਸ਼ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੱਡਾ ਨੁਕਸਾਨ, ਕਿਉਂਕਿ ਤੁਹਾਡੇ ਘਰ ਦੇ ਉੱਪਰ ਜਿਹੜਾ ਹੈਗਾ ਟਾਵਰ ਗਿਰਿਆ?
ਸਰ, ਜਿਹੜਾ ਨੁਕਸਾਨ ਹੈ ਬਹੁਤ ਵੱਡਾ ਹੈਗਾ। ਜਿਵੇਂ ਆਪਣਾ ਪਹਿਲਾਂ ਦੱਸ, ਇਹ ਜਿਹੜੀ ਇੰਨੀ ਹਨੇਰੀ ਝੱਖੜ ਚੱਲਿਆ, ਇਹਦੇ ਨਾਲ 3-4 ਘਰਾਂ ਦਾ ਨੁਕਸਾਨ ਹੈ। ਨੀਚੇ ਉੱਪਰ ਜਦੋਂ ਟਾਵਰ ਡਿੱਗਿਆ, ਇਹਦੇ ਬਨੇਰੇ ਤੋੜਤੇ ਨਾਲ ਵਾਲੇ ਘਰ ਦੇ, ਉਹਦੇ ਵਿੱਚ ਉਹਦਾ ਬਨੇਰਾ ਟੁੱਟ ਕੇ ਨੀਚੇ ਉਹਦਾ ਮਲਬਾ ਡਿੱਗਿਆ, ਉਹ ਮੇਰੀ ਗੱਡੀ ਉੱਪਰ ਲੱਗਿਆ, ਗੱਡੀ ਦਾ ਮੇਰਾ ਸ਼ੀਸ਼ਾ ਫਰੰਟ ਭੰਨਿਆ ਗਿਆ, 3-4 ਥਾਵੇਂ ਡੈਂਟ ਪੈ ਗਏ। ਇਹਨਾਂ ਦਾ ਮੋਬਾਈਲ ਦਾ ਜਿਹੜਾ ਦਾ ਸੌਰੀ ਏਸੀ ਦਾ ਜਿਹੜਾ ਆਊਟਡੋਰ ਹੁੰਦਾ ਉਹ ਭੰਨਿਆ ਗਿਆ। ਕੋਠੇ ਦੇ ਉੱਪਰ
ਤੁਹਾਡੀ ਗੱਡੀ ਬਿਲਕੁਲ ਤੁਹਾਡੀ ਗੱਡੀ ਦੇ ਨਾਲ ਜਿਹੜੀਆਂ ਵੱਡੀਆਂ ਇੱਟਾਂ ਗਿਰੀਆਂ ਨੇ, ਉਹ ਨੁਕਸਾਨ ਬਹੁਤ ਜ਼ਿਆਦਾ ਹੋਣਾ ਸੀ ਉਹ।
ਜੇ ਕਿਤੇ ਥੋੜ੍ਹਾ ਜਿਹਾ ਵੀ ਹੋਰ ਡਿੱਗ ਜਾਂਦਾ ਨੀਚੇ, ਥੋੜ੍ਹਾ ਜਿਹਾ ਗੱਡੀ ਨਾਲੋਂ ਵੀ 5-7 ਇੰਚ ਦਾ ਫਰਕ ਰਹਿ ਗਿਆ ਤਾਂ ਗੱਡੀ ਦਾ ਮੇਰੀ ਖਤਮ ਹੋ ਜਾਣੀ ਸੀ। ਜਿਹੜੇ ਨਾਲ ਵਾਲੇ ਘਰ ਹੈ, ਇਹਨਾਂ ਦੀ ਪਾਣੀ ਵਾਲੀ ਟੈਂਕੀ ਟੁੱਟ ਗਈ। ਪਾਣੀ ਵਾਲੀ ਟੈਂਕੀ ਜਿਸ ਮਮਟੀ ਦੇ ਉੱਪਰ ਪਈ ਸੀ, ਉਹ ਲੈਂਟਰ ਬ੍ਰੇਕ ਹੋ ਗਿਆ। ਇਹਨਾਂ ਦੇ ਘਰ ਦਾ ਜਿਹੜਾ ਬਨੇਰੇ ਸੀ, 2 ਬਨੇਰੇ ਟੁੱਟ ਗਏ, ਪਹਿਲੀ ਮੰਜ਼ਿਲ ਦਾ, ਦੂਜੀ ਮੰਜ਼ਿਲ ਦਾ। ਬਹੁਤ ਬੜਾ ਨੁਕਸਾਨ ਹੈ। ਜੋ ਉਸ ਤੋਂ ਪਹਿਲਾ ਘਰ ਹੈ ਜੀ, ਉਹਨਾਂ ਦਾ ਨੁਕਸਾਨ ਵੀ ਕਾਫੀ ਹੈ।
ਤਾਂ ਅੱਜ ਤੱਕ ਇਦਾਂ ਦਾ ਨੁਕਸਾਨ ਕਦੇ ਆਪਣੀ ਜ਼ਿੰਦਗੀ 'ਚ, ਅੱਜ ਤੱਕ ਇਦਾਂ ਦੀ ਝੱਖੜ, ਮੀਂਹ, ਹਨੇਰੀ ਹਾਦਸਾ ਜ਼ਿੰਦਗੀ 'ਚ ਦੇਖਿਆ ਕਦੇ?
ਨਹੀਂ, ਮੈਨੇ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ 45 ਸਾਲ ਉਮਰ ਹੋ ਗਈ, ਮੈਨੇ ਅੱਜ ਤੱਕ ਨਹੀਂ ਦੇਖਿਆ ਇੰਨਾ ਬੜਾ ਝੱਖੜ, ਹਨੇਰੀ, ਤੂਫਾਨ ਕਦੇ ਇੰਨਾ ਆਇਆ ਹੋਵੇ।
ਤਾਂ ਇਹ ਜਿਹੜਾ ਘਰ ਹੈਗਾ, ਮੈਂ ਨਾਲ ਦੇ ਨਾਲ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਨਾਲ ਗੱਲਬਾਤ ਵੀ ਕਰਦੇ ਹਾਂ। ਇਹ ਘਰ ਕਿਹਨਾਂ ਦਾ ਭਾਈ ਸਾਹਿਬ, ਜਿਨ੍ਹਾਂ ਦਾ ਵੱਡਾ ਨੁਕਸਾਨ ਹੋਇਆ?
ਇਹ ਜਿਹੜਾ ਵਿੱਚ ਵਾਲਾ ਘਰ ਹੈ, ਇਹ ਸਤਪਾਲ ਗਰਗ ਜੀ ਦਾ, ਇਹਨਾਂ ਦਾ ਗਰਗ ਸਵੀਟਸ ਦੀ ਦੁਕਾਨ ਹੈ, ਘਰ ਦੇ ਬੈਕ ਸਾਈਡ ਹੀ ਦੁਕਾਨ ਹੈ ਇਹਨਾਂ ਦੀ। ਔਰ ਜੋ ਪਹਿਲਾ ਘਰ ਹੈਗਾ, ਉਹ ਸਾਡੇ ਚਾਚਾ ਜੀ ਦਾ, ਉਹਨਾਂ ਦਾ ਨੁਕਸਾਨ ਵੀ ਕਾਫੀ ਹੈ। ਉਹ ਇਸ ਟਾਈਮ ਆਪਣੇ ਘਰ 'ਚ ਹੈ ਨਹੀਂ, ਉਹਨਾਂ ਦਾ ਬੇਟਾ ਫੋਰਟਿਸ ਹਸਪਤਾਲ ਲੁਧਿਆਣੇ ਦੇ ਵਿੱਚ ਡਾਕਟਰ ਨੇ, ਉਹ ਉੱਥੇ ਆਪਣੇ ਬੇਟੇ ਨੂੰ ਮਿਲਣ ਗਏ ਹੋਏ ਨੇ।
ਵੱਡਾ ਨੁਕਸਾਨ ਇੱਕ ਹੋਰ ਵੀ ਹੈ, ਕਿਉਂਕਿ ਜਿਹੜਾ ਇਹ ਟਾਵਰ ਹੁੰਦਾ ਵੱਡੀ ਕੁਆਂਟੀਟੀ 'ਚ ਇਹਨੂੰ ਹਾਈ ਵੋਲਟੇਜ ਬਿਜਲੀ ਮਿਲਦੀ ਆ, ਤੇ ਹੁਣ ਇਹ ਟਾਵਰ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਉੱਪਰ ਆ, ਬਿਜਲੀ ਤੁਹਾਡੇ ਘਰਾਂ ਦੀਆਂ ਛੱਤਾਂ ਦੇ ਉੱਪਰ ਦੌੜ ਰਹੀ ਹੈ ਤੇ ਉੱਪਰੋਂ ਬਾਰਿਸ਼ ਹੋ ਰਹੀ ਆ।
ਸਰ, ਇਹ ਤਾਂ ਬਹੁਤ ਖਤਰਨਾਕ ਕੰਮ ਹੈ। ਪ੍ਰਸ਼ਾਸਨ ਨੂੰ ਤੁਰੰਤ ਚਾਹੀਦਾ ਮੌਕੇ ਤੇ ਪਹੁੰਚਣਾ ਚਾਹੀਦਾ ਹੈ, ਆ ਕੇ ਇਹਦਾ ਇੰਤਜ਼ਾਮ ਕਰੇ। ਅੱਗੇ ਰਾਤ ਪੈ ਰਹੀ ਹੈ, ਜੇ ਕੋਈ ਵੱਡਾ ਜਾਨੀ ਨੁਕਸਾਨ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਤਾਂ ਵੱਡਾ ਨੁਕਸਾਨ ਤੁਹਾਡੇ ਘਰਾਂ ਦਾ ਹੋਇਆ, ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਪ੍ਰਸ਼ਾਸਨ ਤੋਂ, ਪਹਿਲਾਂ ਤਾਂ ਇਹਦਾ ਫੌਰੀ ਇਹਦਾ ਮਲਬਾ ਚੁਕਵਾਇਆ ਜਾਵੇ, ਉਸ ਤੋਂ ਬਾਅਦ ਸਾਡਾ ਜਿਹੜਾ ਬਣਦਾ ਮੁਆਵਜ਼ਾ ਹੈ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੀ ਗੱਡੀ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ, ਚਾਹੇ ਉਹ ਕੰਪਨੀ ਦੇਵੇ ਚਾਹੇ ਉਹ ਸਰਕਾਰ ਦੇਵੇ।
ਇਹ ਇਦਾਂ ਦੇ ਟਾਵਰਾਂ ਦੀ ਇੱਕ ਸੀਮਾ ਵੀ ਹੁੰਦੀ ਆ, ਲਾਈਫ ਵੀ ਹੁੰਦੀ ਆ। ਇਹਨੂੰ ਕਿੰਨੇ ਸਾਲ ਪੁਰਾਣਾ ਟਾਵਰ ਹੈ?
ਇਹ ਟਾਵਰ ਨੂੰ ਜੀ 25, 24 ਤੋਂ 25 ਸਾਲ ਹੋ ਗਏ ਲੱਗੇ ਨੂੰ।
ਤਾਂ ਇਹ ਕਿਤੇ ਨਾ ਕਿਤੇ ਐਕਸਪਾਇਰੀ ਹੋ ਗਈ ਹੋਣੀ।
ਬਿਲਕੁਲ ਹੋ ਗਈ। ਇੰਨੇ ਦਾ ਕਿਸੇ ਵੀ ਟਾਵਰ ਦੀ ਇੰਨੀ ਤਾਂ ਲਾਈਫ ਹੁੰਦੀ ਨਹੀਂ ਹੈਗੀ। ਮੁੜ ਕੇ ਇਹਨਾਂ ਨੇ ਕਿਸੇ, ਬਲਕਿ ਪਹਿਲਾਂ ਇਹ ਜਦੋਂ ਸ਼ੁਰੂ 'ਚ ਲੱਗਿਆ ਉਸ ਟਾਈਮ ਜੋ ਆਈਡੀਆ ਕੰਪਨੀ ਬਣ ਚੁੱਕੀ ਹੈ, ਉਹ ਸਪਾਈਸ ਹੁੰਦੀ ਸੀ। ਇਹ ਉਦੋਂ ਸਪਾਈਸ ਕੰਪਨੀ ਦਾ ਟਾਵਰ ਲੱਗਿਆ ਸੀ ਇਕੱਲਾ, ਉਸ ਦਾ ਹੀ ਕੰਟਰੈਕਟ ਹੋਇਆ ਸੀਗਾ ਮਾਲਕਾਂ ਨਾਲ ਵੀ, ਜ਼ਮੀਨ ਮਾਲਕਾਂ ਨਾਲ। ਉਸ ਤੋਂ ਬਾਅਦ ਇਹਨਾਂ ਨੇ ਤਕਰੀਬਨ ਸਾਰੀਆਂ ਕੰਪਨੀਆਂ ਦੇ ਟਾਵਰ ਇਹਦੇ ਉੱਪਰ ਲਗਾ ਦਿੱਤੇ।
ਤਾਂ ਵੱਡਾ ਨੁਕਸਾਨ ਇਸ ਵਕਤ ਹੋਇਆ। ਤੁਹਾਨੂੰ ਦੱਸ ਦਈਏ ਕਿ ਮਕਾਨ ਮਾਲਕ ਆਪਣੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕਿਉਂਕਿ ਇਹ ਨੁਕਸਾਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 3 ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਇਸ ਮੋਬਾਈਲ ਟਾਵਰ ਦੇ ਵੱਲੋਂ ਲੈ ਲਿਆ ਗਿਆ। ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਇਸ ਦੇ ਵਿੱਚ ਹਜੇ ਵੀ ਜਿਹੜਾ ਹੈਗਾ ਵੱਡਾ ਖਤਰਾ ਬਣ ਕੇ ਮੰਡਰਾ ਰਹੀਆਂ ਨੇ। ਕਿਉਂ
ਤਾਂ ਤਿੰਨ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੰਗਰੂਰ ਦੇ ਵਿੱਚ ਕੀ ਸਥਿਤੀ ਹੈ, ਚਰਨਜੀਤ ਕੌਸ਼ਲ ਸਾਡੇ ਸਹਿਯੋਗੀ ਦੱਸ ਰਹੇ ਸਨ ਤੇ ਸੰਗਰੂਰ, ਲੰਬੀ ਤੇ ਸਮਾਣਾ ਦੀਆਂ ਤਿੰਨ ਤਸਵੀਰਾਂ ਨੇ। ਸਥਿਤੀ ਤਕਰੀਬਨ ਤਕਰੀਬਨ ਵੱਖਰੀ ਨਜ਼ਰ ਨਹੀਂ ਆ ਰਹੀ, ਤਕਰੀਬਨ ਤਕਰੀਬਨ ਸੇਮ ਹੈ, ਕਿਉਂਕਿ ਝੱਖੜ ਹੈ, ਤੇਜ਼ ਹਨੇਰੀ ਹੈ, ਬਰਸਾਤ ਹੈ ਤੇ ਗੜੇਮਾਰੀ ਦੀ ਵੀ ਜਾਣਕਾਰੀ ਹੈ। ਦਿਨ ਦੇ ਵਿੱਚ ਲੋਕਾਂ ਨੂੰ ਲਾਈਟਾਂ ਆਪਣੀ ਸਕੂਟਰ ਦੀਆਂ, ਆਪਣੀ ਗੱਡੀਆਂ ਦੀਆਂ ਜਗਾਣੀਆਂ ਪਈਆਂ, ਹਨੇਰਾ ਬਿਲਕੁਲ ਹੋ ਗਿਆ ਸੀ। ਸਮਾਣੇ ਦੀਆਂ ਤਸਵੀਰਾਂ ਦੇਖੋ ਤੇ ਸੰਗਰੂਰ ਦੇ ਵਿੱਚ ਵੀ ਸਥਿਤੀ ਤਕਰੀਬਨ ਤਕਰੀਬਨ ਸੇਮ ਸੀ, ਲੰਬੀ ਦੇ ਵਿੱਚ ਵੀ ਹਾਲਾਤ ਵੱਖਰੇ ਨਹੀਂ ਨੇ। ਤਾਂ ਇਹ ਸੜਕਾਂ ਦੀਆਂ ਤਸਵੀਰਾਂ ਨੇ, ਮੰਡੀਆਂ ਦੇ ਹਾਲਾਤ ਅੰਦਾਜ਼ਾ ਲਗਾ ਕੇ ਦੇਖੋ ਕਿ ਤਰਪਾਲਾਂ ਕਿੰਨੀਆਂ ਕੁ ਪਾ ਲੈਣਗੇ ਕਿਸਾਨ ਜਾਂ ਫਿਰ ਮੰਡੀ ਦੇ ਪ੍ਰਬੰਧਕ, ਜਿਨ੍ਹਾਂ ਦੀ ਸ਼ੈੱਡ ਦੇ ਥੱਲੇ ਕਣਕ ਪਈ ਹੋਏਗੀ ਬੋਰੀਆਂ 'ਚ ਭਰ ਕੇ, ਉੱਥੇ ਤੱਕ ਵੀ ਪਾਣੀ ਪਹੁੰਚਿਆ ਹੋਏਗਾ। ਇੰਨੀ ਬਰਸਾਤ ਦੇ ਵਿੱਚ ਜਦੋਂ ਤੇਜ਼ ਤੱਕ ਝੱਖੜ ਹੁੰਦਾ ਤਾਂ ਫਿਰ ਬਰਸਾਤ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਸ਼ੈੱਡਾਂ ਦੇ ਵੀ ਕਾਫੀ ਅੰਦਰ ਤੱਕ ਆਉਂਦੀ ਹੈ, ਪਰ ਸ਼ੈੱਡ ਵੀ ਕਿ ਬਾਕੀ ਉਸ ਤਰੀਕੇ ਨਾਲ ਇੰਤਜ਼ਾਮ ਹੋਣਗੇ। ਖੈਰ, ਕੁੱਲ ਮਿਲਾ ਕੇ ਬਰਸਾਤ ਦੀ ਵਜ੍ਹਾ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਤੂਫਾਨ, ਬਾਰਿਸ਼ ਤੇ ਗੜੇਮਾਰੀ ਦੀਆਂ ਤਸਵੀਰਾਂ ਨੇ ਔਰ ਸੰਗਰੂਰ ਦੇ ਵਿੱਚ ਤਾਂ ਜਿਸ ਤਰੀਕੇ ਦੀਆਂ ਤਸਵੀਰਾਂ ਆਈਆਂ ਨੇ, ਉੱਥੇ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਹੋ ਰਿਹਾ ਕਿ ਬਹੁਤ ਜ਼ਬਰਦਸਤ ਤੂਫਾਨ ਸੀ ਤੇ ਇਸ ਵਿਚਾਲੇ ਕੁਝ ਗਲੀਆਂ ਦੇ ਵਿੱਚ ਪਾਣੀ ਜਿਹੜਾ ਭਰਿਆ ਉਹ ਵੀ ਨਜ਼ਰ ਆਉਂਦਾ ਹੈ। ਲੰਬੀ ਦੇ ਵਿੱਚ ਵੀ ਹਾਲਾਤ ਵੱਖਰੇ ਨਹੀਂ, ਸਮਾਣਾ ਦੇ ਵਿੱਚ ਵੀ। ਤਾਂ ਇਹ ਤਿੰਨ ਤਸਵੀਰਾਂ ਤਿੰਨ ਇਲਾਕਿਆਂ ਦੀਆਂ ਔਰ ਦਿਖ ਰਿਹਾ ਕਿ ਕਰੀਬ-ਕਰੀਬ ਮਾਲਵਾ ਪੂਰਾ ਹੀ ਬਰਸਾਤ ਦੇ ਅਸਰ ਹੇਠ ਆਇਆ ਹੈ। ਉਹ ਚਾਹੇ ਤੁਸੀਂ ਸੰਗਰੂਰ ਜ਼ਿਲ੍ਹੇ ਦਾ ਜ਼ਿਕਰ ਕਰ ਲਓ, ਇੱਧਰ ਪਟਿਆਲੇ ਵਾਲੇ ਪਾਸੇ ਆ ਜਾਓ, ਉਸ ਤੋਂ ਬਾਅਦ ਤੁਸੀਂ ਅੱਗੇ ਮਾਨਸਾ ਵਾਲੇ ਪਾਸੇ ਵੀ ਜਾਣਕਾਰੀ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਅਲਰਟ ਹੈ, ਪਟਿਆਲੇ ਦੇ ਵਿੱਚ ਅਲਰਟ ਹੈ, ਰੋਪੜ ਦੇ ਵਿੱਚ ਅਲਰਟ ਹੈ, ਮੋਹਾਲੀ ਜ਼ਿਲ੍ਹੇ ਦੇ ਵਿੱਚ ਅਲਰਟ ਹੈ। ਔਰ ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਮਾਲਵਾ ਤਾਂ ਤਕਰੀਬਨ ਤਕਰੀਬਨ ਸਾਰਾ ਜਿੱਥੇ ਬਰਸਾਤ ਦਾ ਜ਼ਬਰਦਸਤ ਅਸਰ ਨਜ਼ਰ ਆਇਆ।